ਬੀਤੀ ਕੱਲ੍ਹ ਲੁਧਿਆਣਾ ਦੀ ਟ੍ਰੈਫਿਕ ਵਿਵਸਥਾ ਉਸ ਵੇਲੇ ਪੂਰੀ ਤਰ੍ਹਾਂ ਹਿੱਲ ਗਈ ਜਦੋਂ ਟ੍ਰੈਫਿਕ ਪੁਲਿਸ ਮੁਲਾਜ਼ਮ ਅਚਾਨਕ ਸੜਕਾਂ ਤੋਂ ਗਾਇਬ ਹੋ ਗਏ। ਸ਼ਹਿਰ ਦੇ ਵਿੱਚ ਲੰਮੇ-ਲੰਮੇ ਜਾਮ ਲੱਗ ਗਏ। ਸਾਰੇ ਮੁਲਾਜ਼ਮ ਡਿਊਟੀ ਛੱਡ ਲੁਧਿਆਣਾ ਪੁਲਿਸ ਲਾਈਨ ਵਿੱਚ ਪਹੁੰਚ ਗਏ ਸੀ। ਵਜ੍ਹਾ ਸੀ ਤਿੰਨ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੂੰ ਜਬਰੀ ਰਿਟਾਇਰ ਕਰਨ ਦੇ ਹੁਕਮ। ਇਹ ਹੁਕਮ ਦਿੱਤੇ ਸੀ ਜ਼ਿਲ੍ਹੇ ਦੇ ਨਵੇਂ ਪੁਲਿਸ ਕਮਿਸ਼ਨਰ ਕੁੰਵਰ ਵਿਜੇ ਪ੍ਰਤਾਪ ਨੇ। ਪੁਲਿਸ ਕਮਿਸ਼ਨਰ ਨੇ ਇਹ ਹੁਕਮ ਇਸ ਲਈ ਦਿੱਤੇ ਸੀ ਕਿਉਂਕਿ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਦੇ ਮਨਾ ਕਰਨ ਦੇ ਬਾਵਜੂਦ ਚਲਾਨ ਕੱਟੇ ਸੀ। ਜਿਨ੍ਹਾਂ ਮੁਲਾਜ਼ਮਾਂ ਨੂੰ ਜਬਰੀ ਰਿਟਾਇਰ ਕੀਤਾ ਗਿਆ, ਉਹਨਾਂ ਦੇ ਵਿੱਚ ਏਐਸਆਈ ਦਵਿੰਦਰ ਸਿੰਘ, ਏਐਸਆਈ ਕੁਲਵਿੰਦਰ ਸਿੰਘ ਤੇ ਹੈੱਡ ਕਾਂਸਟੇਬਲ ਨੀਲਕੰਠ ਸ਼ਾਮਲ ਨੇ। ਜਬਰੀ ਰਿਟਾਇਰਮੈਂਟ ਦਾ ਮੁਲਾਜ਼ਮਾਂ ਨੇ ਵਿਰੋਧ ਕੀਤਾ ਤੇ ਡਿਊਟੀ ਛੱਡ ਕੇ ਪੁਲਿਸ ਲਾਈਨ ਦੇ ਵਿੱਚ ਇਕੱਠੇ ਹੋ ਗਏ ਤੇ ਪੁਲਿਸ ਕਮਿਸ਼ਨਰ ਦੇ ਹੁਕਮਾਂ ਦਾ ਵਿਰੋਧ ਕੀਤਾ।
ਤਿੰਨ ਸੌ ਚਲਾਨ ਕੱਲ੍ਹ ਹੋਇਆ ਸਰ, ਤਿੰਨ ਸੌ ਚਲਾਨ ਹੋਇਆ। ਅਸੀਂ ਦੋ ਜਣੇ ਦਾ ਤਿੰਨ ਸੌ ਚਲਾਨ ਨਹੀਂ ਕਰ ਸਕਦੇ ਤੇ ਪੂਰੇ ਸ਼ਹਿਰ ਦੇ ਵਿੱਚ। ਹਾਂਜੀ, ਸਾਰੇ ਐਨਜੀਓ ਜਿਹੜੇ ਅਠੱਤੀ ਟ੍ਰੈਫਿਕ ਦੇ ਵਿੱਚ ਐਨਜੀਓ ਅਠੱਤੀਆਂ ਨੇ ਜਿਹੜੇ ਚਲਾਨ ਕੀਤੇ ਅੱਜ ਕੱਲ੍ਹ।
ਕੋਈ ਰਿਟਰਨ ਆਇਆ ਸੀਗਾ ਕਿ ਵੀ ਚਲਾਨ ਕਿਸੇ ਦੇ ਨਹੀਂ ਕੱਟੇ?
ਨਹੀਂ, ਰਿਟਰਨ ਸਾਨੂੰ ਨਹੀਂ ਕੋਈ ਆਇਆ ਸੀ, ਚਲਾਨ ਨਹੀਂ ਕਰਨੇ।
ਇਹ ਸਿਰਫ ਵਰਬਲੀ ਆਰਡਰ ਸੀਗਾ?
ਔਰ ਵੀ ਆਰਡਰ ਸੀਗੇ, ਲੇਕਿਨ ਏਡੀਸੀ ਟ੍ਰੈਫਿਕ ਕੋਲ ਹੁਕਮ ਸੀਗਾ ਵੀ ਮਾੜੇ ਅਨਸਰ ਵੀ ਜਿਹੜੇ ਮਾੜੇ ਅਨਸਰ ਜਾਂ ਕੋਈ ਕਾਲਜਾਂ ਦੇ ਅੱਗੇ ਗੇੜੀਆਂ ਲਾਉਂਦੇ ਜਾਂ ਕੁਝ ਵੀ ਆ ਹੁੱਲੜਬਾਜ਼ੀ ਕਰਦੇ ਆ, ਉਹਨਾਂ ਦਾ ਤੁਸੀਂ ਚਲਾਨ ਕਰ ਸਕਦੇ ਆ, ਥਾਣੇ ਵੀ ਫੜ ਕੇ ਦਿਓ ਉਹਨਾਂ ਨੂੰ ਮੰਨ ਲਓ।
ਸਰ, ਸਾਡੇ ਏਡੀਸੀਪੀ ਸਾਹਿਬ ਟਰੈਫਿਕ ਕਹਿੰਦੇ ਸੀਗੇ ਵੀ ਜੋ ਰੋਂਗ ਪਾਰਕ ਬੱਸਾਂ ਖੜ੍ਹਦੀਆਂ ਜਾਂ ਕਾਰਾਂ ਖੜ੍ਹਦੀਆਂ, ਉਹਨਾਂ ਦੇ ਤੁਸੀਂ ਚਲਾਨ ਕਰ ਦੇਣਾ ਵੀ ਜਾਮ ਨਾ ਲੱਗੇ। ਅਸੀਂ ਤਾਂ ਉੱਥੇ ਚਲਾਨ ਕੀਤੇ ਸੀਗੇ ਚਾਰ ਚਾਰ ਪੰਜ ਪੰਜ, ਉਹ ਸਾਡੇ ਕੋਲ ਵੀ ਹਾਜ਼ਰ ਵੀ ਖੜ੍ਹੇ ਸੀਗੇ, ਉਹਨਾਂ ਦੇ ਹਾਜ਼ਰੀ 'ਚ ਅਸੀਂ ਚਲਾਨ ਕੀਤੇ ਆ। ਇਹਨਾਂ ਨੇ ਤਾਂ ਕੁਲਵਿੰਦਰ ਸਿੰਘ ਨੇ ਕੋਈ ਲੇਡੀ ਕਾ ਦਾ ਕੀਤਾ ਸੀਗਾ, ਉਹ ਇਹਦੇ ਨਾਂ ਦੇ ਕਰਕੇ ਮੈਨੂੰ ਵੀ ਬੁਲਾ ਲਿਆ ਵੀ ਦਵਿੰਦਰ ਸਿੰਘ ਦਾ ਕੀਤਾ। ਸਾਨੂੰ ਜੀ ਇੱਥੇ ਜਬਰੀ ਪੈਨਸ਼ਨ ਰਿਟਾਇਰ ਕਰਤਾ ਜੀ।
ਦੂਜੇ ਪਾਸੇ ਪੁਲਿਸ ਕਮਿਸ਼ਨਰ ਕੁੰਵਰ ਵਿਜੇ ਪ੍ਰਤਾਪ ਅਜੇ ਵੀ ਆਪਣੇ ਫੈਸਲੇ ਦੇ ਉੱਤੇ ਬਰਕਰਾਰ ਨੇ। ਉਹਨਾਂ ਦੇ ਮੁਤਾਬਕ ਮੁਲਾਜ਼ਮਾਂ ਨੂੰ ਇੱਕ ਮਹੀਨੇ ਚਲਾਨ ਨਾ ਕੱਟਣ ਦੇ ਹੁਕਮ ਦਿੱਤੇ ਗਏ ਸੀ, ਬਾਵਜੂਦ ਇਸ ਦੇ ਉਹਨਾਂ ਨੇ ਨਿਯਮ ਤੋੜੇ, ਜਿਸ ਕਾਰਨ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ।
ਦੇਖੋ, ਅਸੀਂ ਬਹੁਤ ਸਖਤੀ ਕਰਾਂਗੇ ਜੀ। ਸਿਸਟਮ ਨੂੰ ਜੇਕਰ ਸੈੱਟ ਕਰਨਾ ਹੈ ਤਾਂ ਅਸੀਂ ਕਿਸੇ ਦੀ ਮਨਮਾਨੀ ਨਹੀਂ ਚੱਲਣ ਦੇਵਾਂਗੇ ਜੀ।
ਠੀਕ ਹੈ ਜੀ।
ਮੈਂ ਫਸਟ ਡੇ ਕੀ ਕਿਹਾ ਸੀ ਕਿ ਕਾਨੂੰਨ ਦਾ ਸ਼ਾਸਨ ਚੱਲਣਾ ਹੈ ਜੀ, ਰੂਲ ਇੰਪਲੀਮੈਂਟ ਹੋਗਾ, ਰੂਲ ਸਾਰਿਆਂ ਤੇ ਬਰਾਬਰ ਦਾ ਲਾਗੂ ਹੁੰਦਾ ਹੈ, ਠੀਕ ਹੈ ਨਾ?
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ।
ਉਹ ਭਾਵੇਂ ਪੁਲਿਸ ਦਾ ਹੈ ਜਾਂ ਪਬਲਿਕ ਦਾ ਹੈ, ਠੀਕ ਹੈ?
ਠੀਕ ਹੈ ਜੀ। ਠੀਕ ਠੀਕ ਹੈ।
ਰੂਲ ਲਾਗੂ ਕਰਨਾ ਹੈ, ਹਰ ਹਾਲਤ ਦੇ ਵਿੱਚ ਰੂਲ ਨੂੰ ਲਾਗੂ ਕਰਨਾ।
ਠੀਕ ਹੈ।
ਦੱਸ ਦਈਏ ਕਿ ਇਹ ਵਿਵਾਦ ਅਜੇ ਵੀ ਜਾਰੀ ਹੈ। ਟ੍ਰੈਫਿਕ ਪੁਲਿਸ ਮੁਲਾਜ਼ਮ ਅੱਜ ਵੀ ਸੜਕਾਂ ਦੇ ਉੱਤੇ ਨਹੀਂ ਉਤਰੇ ਨੇ।